ਮਲੇਸ਼ੀਆ ਵਾਲਾ ਡੱਕਿਆ ਗਿਆ।
ਮਨਜੋਤ, ਮਨਜੋਤ, ਮਨਜੋਤ ਯਾਦੂ ਨੂੰ ਤਗੜਾ ਜੱਫਾ। ਉਹ ਬੱਲੇ ਬੱਲੇ, ਕਮਾਲ ਹੋ ਗਈ ਹੈ। ਆਹ ਮੁੰਡੇ ਨੇ ਮਾਰੀ ਆ ਖੱਬੇ ਹੱਥ ਨਾਲ ਪੱਟ ਦੇ ਉੱਤੇ ਥਾਪੀ ਕਿ ਚੱਲ ਮੇਲੇ ਨੂੰ ਚੱਲੀਏ, ਪਾ ਲੈ ਗੇਅਰ ਤੂੰ ਗੱਡੀ ਦਾ। ਉਧਰ ਵੱਧ ਕੇ ਨੌਜਵਾਨ ਫਿਰ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਦੇ ਅੰਦਰ ਹਰਦੀਪ, ਲੈ ਵੀ ਮਲਕੀਤ, ਹਰਦੀਪ ਆ ਗਿਆ, ਦੇਖੀਂ ਪੈਂਦੀ ਰੇਡ।
ਹਾਂ, ਵਾਕਿਆ ਹਰਦੀਪ ਦੀ ਕਬੱਡੀ ਦੇ ਅੰਦਰ ਕਹਿੰਦੇ ਨਿੱਕਾ ਤੂਫਾਨ ਵੀ ਆ ਗਿਆ ਮੇਰੇ ਮਿੱਤਰੋ। ਆਹ ਕਹਿੰਦੇ ਪਵਨ ਨਿੱਕਾ ਤੂਫਾਨ, ਜਿੰਨਾ ਹੀ ਨਿੱਕਾ ਉਨਾ ਹੀ ਤਿੱਖਾ। ਆਹ ਜੱਫਾ ਲਾਊਗਾ ਕਿ ਨਹੀਂ, ਪਰ ਗੱਲਾਂ ਸਮੇਂ ਦੀਆਂ ਆਉਣੀਆਂ ਮੇਰੇ ਮਿੱਤਰੋ। ਜ਼ਰੂਰ ਇਹਨਾਂ ਵੀਰਾਂ ਦਾ ਮਾਣ ਸਨਮਾਨ ਆਪਾਂ ਕਰੀਏ। ਆਹ ਚੋਟੀ ਦਾ ਮੁਕਾਬਲਾ।
ਪਵਨ, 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 ਪਵਨ। ਇਹ ਪਵਨ ਹੈ, ਕਹਿੰਦੇ ਵੀ ਇਹ ਪਵਨ ਪੁੱਤਰ ਹੈ ਪਵਨ, ਜਿਹਨੇ ਹੁਣ ਟਰਾਈ ਕੀਤੀ ਹੈ। ਐ ਨਾ ਸਿੱਖ ਸਰਦਾਰ ਕਿ ਤਾਰਿਆਂ ਦੀ ਲੋਏ ਲੋਏ ਚੱਲਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ, ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਆਓ ਸਾਹਮਣੇ ਨੰਨੇ ਮੁੰਨੇ ਬੱਚਿਆਂ ਦਾ ਮੈਚ ਹੈ, ਜਾਫੀ 4 ਹੈ, ਵੰਸ਼, ਭੁਪਿੰਦਰ, ਸਿਕੰਦਰ ਤੇ ਲੱਕੀ, ਪਰ ਇੱਕ ਨਾਲ ਟੱਚ ਹੋ ਗਿਆ ਔਰ ਲੱਕੀ ਨੂੰ ਟੱਚ ਮਾਰ ਕੇ ਮੁੰਡਾ ਤਕੜੇ ਅੰਕ ਦਾ ਵਾਧਾ ਕਰ ਗਿਆ। ਕਬੱਡੀ ਪਾਉਣ ਲਈ ਰਣਜੀਤ ਆ ਗਿਆ, ਲੈ ਵੀ ਕਰੀਂ ਗੱਲ ਪੈਂਦੀ ਰੇਡ।
ਔਰ ਰਣਜੀਤ ਦੀ ਕਬੱਡੀ ਦੇ ਉਧਰਲੇ ਬੰਨੇ ਖੇਡ ਮੈਦਾਨ ਦੇ ਵਿੱਚ ਜਾਫੀ ਇਹ ਆ ਬਲਾਕਾ, ਬਲਾਕਾ, ਬਲਾਕਾ ਰਣਜੀਤ ਦੇ ਨਾਲ। ਉਹ ਬਲਾਕੇ ਦੀ ਟੱਕਰ ਨੰਗਲ ਅੰਬੀਆਂ ਮਲੇਸ਼ੀਆ ਵਾਲਾ ਕਹਿੰਦੇ ਬਲਾਕਾ, ਕਹਿੰਦੇ ਸਿੰਘ ਸਰਦਾਰ ਗੱਭਰੂ ਰਣਜੀਤ ਨੂੰ ਡੱਕ ਕੇ ਬਹਿ ਗਏ ਮੇਰੇ ਮਿੱਤਰੋ। ਚੱਲਦਾ ਚੋਟੀ ਦਾ ਮੁਕਾਬਲਾ ਹੁੰਦੀ ਹੋਈ ਬੱਲੇ ਬੱਲੇ, 20 ਦਾ ਸਮਾਂ। ਤੇ ਉਧਰ ਪਾਲ ਫਗੂੜਾ ਜੀ ਦੇ ਫੈਸਲੇ ਆਉਣਗੇ ਕਿ ਨੰਬਰ ਕਿੱਧਰ ਜੁੜ ਗਿਆ।
ਆਓ ਜੁੜ ਗਿਆ। ਏ ਬਲਾਕਾ, ਏ ਬਲਾਕਾ, ਏ ਆ ਸੰਦੀਪ। ਇਹ ਵੀ ਕਹਿੰਦੇ ਵੀ ਉਧਰ ਪੁਰਾਣਾ ਸਟਾਈਲ ਆ, ਉਹ ਮਾਰਿਆ ਨੌਜਵਾਨ ਨੇ, ਇਹ ਸੰਦੀਪ ਦਾ ਸਟਾਈਲ ਹੈ। ਆਓ ਕਹਿੰਦੇ ਸਾਹਮਣੇ ਉਧਰ ਸਿੱਖ ਸਰਦਾਰ, ਸਰਦਾਰ ਦੀ ਟੱਕਰ ਸਰਦਾਰ ਦੇ ਨਾਲ, ਵੱਜ ਗਈਆਂ ਕੈਂਚੀਆਂ। ਆਓ ਕਹਿੰਦੇ ਵੀ ਮਿਹਣੋ ਮਿਹਣੀ ਹੋਈ ਪਈ ਜਵਾਨੀ ਆ, ਤਕੜਾ ਜੱਫਾ ਲੱਗਦਾ ਖੇਡ ਦੇ ਮੈਦਾਨ ਦੇ ਅੰਦਰ, ਹੋਈ ਪਈ ਬੱਲੇ ਬੱਲੇ। ਆਓ ਕਹਿੰਦੇ ਦਿਲ ਦੀ ਕਬੱਡੀ ਤੇ ਮੁੰਡੇ ਨੇ ਥਾਪੀਆਂ ਮਾਰੀਆਂ, ਤਕੜਾ ਜੱਫਾ ਲਾ ਕੇ ਆਓ ਕਹਿੰਦੇ ਵੀ ਬੱਲੇ ਬੱਲੇ ਭੁਪਿੰਦਰ ਕਰਵਾ ਗਿਆ। ਕਬੱਡੀ ਪਾਉਣ ਲਈ ਫਿਰ ਆਓ ਕਹਿੰਦੇ ਵੱਧ ਕੇ ਯੁਵਰਾਜ, ਲੈ ਵੀ ਕਰੀਂ ਗੱਲ ਪੈਂਦੀ ਰੇਡ ਦੀ।
ਯੁਵਰਾਜ, ਉਹ ਬਲਾਕਿਆ ਲਾਉਣਾ ਪੈਣਾ ਜੱਫਾ, ਪਰ ਇਧਰਲੇ ਬੰਨੇ ਯੁਵਰਾਜ ਦੇ ਨਾਲ ਮੁਕਾਬਲਾ। ਇਹ ਆ ਬਲਾਕਾ ਮੇਰੇ ਮਿੱਤਰੋ, ਨੰਗਲ ਅੰਬੀਆਂ ਕਲੱਬ ਮਲੇਸ਼ੀਆ ਦੇ ਲਈ ਖੇਡਦਾ ਮੇਰੇ ਮਿੱਤਰੋ। ਉਹ ਹੁੰਦੇ ਹੋਏ ਬੱਲੇ ਬੱਲੇ ਖੇਡ ਮੈਦਾਨਾਂ ਵਿੱਚ, ਪਰ ਇਹ ਆ ਬਲਾਕਾ। ਦਰਸ਼ਕ ਵੀਰੋ, ਤਾੜੀਆਂ ਮਾਰ ਦਿਓ ਇੱਕ ਵਾਰੀ।
ਓ ਬਲਾਕਾ, ਇਹ ਐਕਸ਼ਨ।
ਬਾਗ ਬਾਗ ਗੱਭਰੂਆ ਜਿਉਂਦਾ ਰਹੇ। ਕਹਿ ਦਈਏ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ ਕਿ ਮੁੰਡਿਓ ਡੰਡ ਬੈਠਕਾਂ ਮਾਰੋ, ਕੁੜੀਓ ਆਪਣਾ ਰੂਪ ਸਵਾਰੋ, ਬਾਅਦ ਚ ਪਹਿਲਾਂ
ਸਿਹਤ ਜ਼ਰੂਰੀ ਹੈ। ਉਹ ਮੁੰਡਾ ਤਗੜੇ ਅੰਕ ਦਾ ਵਾਧਾ ਕਰ ਗਿਆ। ਗੁਰਪ੍ਰੀਤ ਵਧਿਆ ਕਬੱਡੀ ਪਾਉਣ ਲਈ 19 ਨੰਬਰ ਦੀ ਕਿੱਟ ਦੇ ਵਿੱਚ। ਲੈ ਵੀ ਬਲਾਕਿਆ ਹੋ ਗਾਲੀ ਰੋਕਣਾ ਤੇ ਆ ਰੋਕ, ਪਰ ਨਹੀਂ, ਦੂਸਰਾ ਜਵਾਨ ਕਹਿੰਦਾ ਵੀ ਹੁਣ ਵਾਰੀ ਮੇਰੀ ਆ। ਆਓ ਬੱਲੇ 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 ਬੱਲੇ, ਲੱਗੀ ਕੈਂਚੀ, ਲੱਗਦਾ ਜ਼ੋਰ। ਮੁੰਡੇ ਦਾ ਸਰੀਰ ਆਰਤੀਆਂ ਦੇ ਸਰਾਣੇ ਵਰਗਾ। ਉਹ ਕਹਿੰਦੇ ਵੱਜਦੇ ਪੰਪ ਸਾਹਮਣੇ। ਉਹ ਬੱਲੇ ਬੱਲੇ, ਮਾਰ ਹੋ ਜਗਾ ਨੌਜਵਾਨਾ। ਉਹ ਕਮਾਲ ਹੋਈ ਪਈ ਆ, ਲੱਗਦੇ ਜ਼ੋਰ। ਗੱਲ 30 ਕੁ ਸਕਿੰਟਾਂ 'ਚ ਮੁੱਕਣੀ ਆ, ਰੇਡਾਂ ਭਾਵੇਂ ਲੱਖ ਪੈਂਦੀਆਂ।
ਆਹ ਗੱਲ ਜੱਫਿਆਂ ਤੇ ਮੁੱਕਣੀ ਆ। ਆਹ ਕਹਿੰਦੇ ਗੋਪੀ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਆ। ਇਧਰ ਜਾਦੂ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਪੈਣ ਲਈ ਤਿਆਰ ਹੈ ਇਧਰ ਮਿੱਤਰੋ, ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖੂਗਾ ਨਡਾਲਾ ਪਿੰਡ ਖੜ ਖੜ ਕੇ, ਕੌਣ ਲਾਊ ਜੱਫੇ, ਕੌਣ ਪਾਊਗਾ ਕਬੱਡੀਆਂ ਝੁੱਕ ਝੁੱਕ ਕੇ। ਜਿਹਦੇ ਡੌਲਿਆਂ ਪੱਟਾਂ 'ਚ ਅੰਨਾ ਜ਼ੋਰ ਮਿੱਤਰੋ, ਉਹਨਾਂ ਨੇ ਨਡਾਲੇ ਦਾ ਕਬੱਡੀ ਕੱਪ ਸੋਢੀ ਭਾਜੀ ਜਾਣਾ ਜਿੱਤ ਕੇ।
ਆਓ ਜਾਣਾ ਜਿੱਤ ਕੇ, ਜਾਣਾ ਜਿੱਤ ਕੇ। ਮੁੰਡਾ ਤੇਜ਼ ਹੈ, ਮਾਰਦਾ ਪੰਪ। ਉਹ ਸਾਹਮਣੇ ਉਧਰ ਜਵਾਨੀ ਮਿਹਣਿਓ ਮਿਹਣੀ ਹੋਈ ਪਈ ਆ। ਵਾਕਿਆ ਕਹਿੰਦੇ ਦਾ ਇਹ ਨਾ ਵੱਡਿਆਂ ਵਾਲੇ ਲੱਗਦੇ ਆ, ਜਿੱਦਾਂ ਕਹਿੰਦੇ ਵੀ ਉਧਰ।
ਵਾਧੇ ਬਹੁਤ ਬਹੁਤ ਧੰਨਵਾਦ ਭਰਾ ਮੇਰਾ, ਬਹੁਤ ਬਹੁਤ ਧੰਨਵਾਦ।
ਗੱਭਰੂ ਨੇ ਆਪਣੀ ਟੀਮ ਤੇ ਜੋੜ ਦਿੱਤਾ ਹੈ।
ਜਿੰਨੇ ਵੀ ਕਬੱਡੀ ਦੇ ਸਤਿਕਾਰਯੋਗ, ਕਬੱਡੀ ਨੂੰ ਪਿਆਰ ਕਰਨ ਵਾਲੇ ਭਰਾ ਪੁੱਜੇ ਆ, ਸਾਰੇ ਭਰਾਵਾਂ ਦਾ ਧੰਨਵਾਦ। ਵੱਡੇ ਬਾਈ, ਮੈਂ ਕੱਲ ਵੀ ਅਨਾਉਂਸਮੈਂਟ ਕੀਤੀ ਸੀ, ਅੱਜ ਫਿਰ ਅਨਾਉਂਸਮੈਂਟ ਕਰਦਾ, ਜਿਹੜੇ ਸਰੋਤੇ ਪੁੱਜੇ ਆ। ਵੱਡੇ ਬਾਈ, ਜਿਹੜੇ ਜੇਬ ਕਤਰੇ ਆ ਨਾ, ਜਿਹੜੇ ਜੇਬ ਕਤਰੇ ਦਾ ਕੰਮ ਕਰਦੇ ਆ, ਉਹਨਾਂ ਨੇ ਕੰਮ ਫੜ ਲਿਆ ਕਬੱਡੀ ਵਿੱਚ ਆਉਣ ਦਾ। ਵੱਡੇ ਬਾਈ, ਆਪਣੀਆਂ ਜੇਬਾਂ, ਆਪਣੇ ਮੋਬਾਈਲ ਸਾਂਭ ਕੇ ਰੱਖਿਓ ਮੇਰਾ ਭਰਾ, ਬੇਨਤੀ। ਮੈਂ ਕੱਲ ਵੀ ਅਨਾਉਂਸਮੈਂਟ ਕੀਤੀ ਤੇ ਅੱਜ ਵੀ ਕੀਤੀ ਆ। ਇਕੱਠ ਬਹੁਤ ਹੋਣਾ ਆ, ਆਪਣੇ ਆਪਣੇ ਸਮਾਨ ਦਾ ਖਿਆਲ ਰੱਖਿਓ ਭਰਾ ਮੇਰਾ, ਇਹ ਜ਼ਰੂਰ ਗੱਲ ਨੋਟ ਰੱਖਿਓ। ਰੰਧਾਵੇ ਪਿੰਡ ਵਿੱਚ 1 ਲੱਖ ਰੁਪਇਆ ਨਿਕਲਿਆ ਸੀ, ਸੈਦਾ ਪਿੰਡ ਵਿੱਚ ਮਿੱਤਰਾਂ ਵਾਲੇ ਹਲੀ ਦੇ ਪੈਸੇ ਨਿਕਲੇ ਸੀ ਤੇ ਇਸੇ ਤਰ੍ਹਾਂ ਪਿੰਡ ਸੈਦੋਵਾਲ ਦੇ ਵਿੱਚ ਵੀ ਪੈਸੇ ਬਹੁਤ ਨਿਕਲੇ ਸੀ। ਬਾਈ, ਆਪਣੇ ਬਟੂਏ ਤੇ ਆਪਣੇ ਮੋਬਾਈਲ ਸਾਂਭ ਕੇ ਰੱਖਿਓ, ਕਿਉਂਕਿ ਇਕੱਠ ਰੰਧਾਵਿਆਂ ਦਾ ਘਾਟ ਉੱਠਣਾ ਅੱਜ।
ਆਓ ਕਹਿੰਦੇ ਵੱਡਾ ਕਬੱਡੀ ਕੱਪ ਆ ਮੇਰੇ ਮਿੱਤਰੋ, ਵੱਡਾ ਇਕੱਠ ਹੋਣਾ ਹੈ। ਆਓ ਕਹਿੰਦੇ ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀ ਅੱਜ ਇਸ ਧਰਤੀ ਤੇ ਪੁੱਜਣੇ ਮੇਰੇ ਮਿੱਤਰੋ। ਸਾਹਮਣੇ ਦਿਆਲਾ ਮੇਰੇ ਮਿੱਤਰੋ, ਆਹ ਢੁੱਡੀਕੇ ਵਾਲਾ ਕਹਿੰਦੇ ਦਿਆਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ ਕਿ ਖਾਧੇ ਨੇ ਬਦਾਮ ਜਿੰਨਾ ਮੰਗਲਾ, ਉਹਨਾਂ ਨੇ ਗੋਡੀਆਂ ਲਵਾਉਣੀਆਂ, ਕਿ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਅੱਜ ਖਾਧੀ।
ਇਹ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ। ਆਓ ਕਹਿੰਦੇ ਮੋਗੇ ਵਾਲਾ ਕਬੱਡੀ ਪਾ ਰਿਹਾ, ਉਧਰ ਚਾਰ ਜਾਫੀ ਆ ਬਠਿੰਡੇ ਵਾਲੇ, ਆਓ ਬਠਿੰਡੇ ਵਾਲੇ ਚਾਰ ਜਾਫੀ ਆ, ਮੁੰਡੇ ਨੇ ਹਲਕਾ ਜਿਹਾ ਟੱਚ ਮਾਰਿਆ, ਕਿਉਂਕਿ ਆਪਾਂ ਇਹਨਾਂ ਨੂੰ ਬਜ਼ੁਰਗ ਨਹੀਂ ਕਹਿਣਾ ਫੌਜੀ ਸਾਹਿਬ, ਜਿਹੜੇ ਗਰਾਊਂਡ ਵਿੱਚ ਆ ਗਏ ਉਹ ਬੱਬਰ ਸ਼ੇਰ ਹੁੰਦੇ ਆ। ਕਹਿੰਦੇ ਸ਼ੇਰ ਵੀ ਜਾਨਵਰ ਹੁੰਦਾ, ਹਾਥੀ ਵੀ ਜਾਨਵਰ ਹੁੰਦਾ ਤੇ ਗਿੱਦੜ ਵੀ ਜਾਨਵਰ ਹੁੰਦਾ। ਜੇ ਕਿਤੇ ਬੰਦੇ ਨੂੰ ਗਿੱਦੜ ਕਹਿ ਦਈਏ ਤੇ ਬੰਦਾ ਸਿਰ ਪਾੜਨ ਨੂੰ ਫਿਰਦਾ, ਜੇ ਕਿਤੇ ਬੰਦੇ ਨੂੰ ਹੋਰ ਕੁਝ ਕਹਿ ਦਈਏ ਤੇ ਬੰਦਾ ਗੰਡਾਸੀ ਚੱਕ ਕੇ ਮਾਰਨ ਨੂੰ ਫਿਰਦਾ। ਜੇ ਕਿਤੇ ਬੰਦੇ ਨੂੰ ਫੌਜੀ ਸਾਹਿਬ ਸ਼ੇਰ ਕਹਿ ਦਈਏ, ਬੰਦਾ ਖੁਸ਼ ਬੜਾ ਹੁੰਦਾ, ਕਿਉਂਕਿ ਹੈਗਾ ਤੇ ਉਹ ਵੀ ਜਾਨਵਰ ਆ, ਹੈਗਾ ਤੇ ਉਹ ਵੀ ਜਾਨਵਰ ਆ। ਆ ਜਾ ਸੁਣਿਆ।
ਲਓ ਸਾਹਮਣੇ ਸੋਨੀ ਨੇ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਖੇਡ ਦੇ ਮੈਦਾਨ ਵਿੱਚ। ਅਗਲੀ ਕਬੱਡੀ ਪਾਉਣ ਵਾਸਤੇ ਬੱਗੀ ਆ ਗਿਆ ਮੇਰੇ ਮਿੱਤਰੋ। ਲਓ ਨੂਰਪੁਰੇ ਵਾਲਾ ਕਹਿੰਦੇ ਬੱਗੀ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ। ਅੱਜ ਕਹਿੰਦੇ ਨਡਾਲੇ ਦਾ ਕਬੱਡੀ ਕੱਪ ਹੈ, ਬੈਟਾਂ ਨੂੰ ਨੀਲੇ ਫੋੜ ਦਿੱਤੇ ਜਾਣੇ ਹੈ। ਉਧਰਲੇ ਪਾਸੇ 11 ਮਾਰਚ ਨੂੰ ਸਠਿਆਲੇ ਦੀ ਧਰਤੀ ਤੇ ਵੀ ਕਹਿੰਦੇ ਬੈਟਾਂ ਨੂੰ ਨੀਲੇ ਫੋੜ ਦਿੱਤੇ ਜਾਣੇ ਹੈ। ਉਹ ਕਹਿੰਦੇ 11 ਮਾਰਚ ਨੂੰ ਸਠਿਆਲੇ ਦਾ ਵੱਡਾ ਕਬੱਡੀ ਕੱਪ ਹੋਏਗਾ। ਇੱਕ ਪਾਸੇ ਬੱਗੇ ਵਾਲਾ ਔਰ ਦੂਸਰੇ ਪਾਸੇ
ਆਹ ਸਵਾਦ, ਆਹ ਸਵਾਦ ਦੁਨੀਆ ਚਾਹੁੰਦੀ ਆ, ਆਹ ਸਵਾਦ ਦੁਨੀਆ ਚਾਹੁੰਦੀ। ਮੈਨੂੰ ਲੱਗਦਾ ਕਿ ਮੰਗਲ ਦੀਆਂ ਲਾਈਟਾਂ ਲੱਗੀਆਂ ਆ, ਮੰਗਲ ਦਾ ਜੰਗਲਾ ਲੱਗਾ ਆ। ਯਾਰਾਂ ਦਾ ਸਿੰਘ ਜੀ ਨਡਾਲਾ ਸਾਹਿਬ ਜੀ, ਉਹਨਾਂ ਦੀ ਫੁੱਲਾਂ ਵਰਗੀ ਆਮਦ ਆ ਜੀ। ਆਲਮਗੀਰ ਭਾਜੀ।
ਜਾ ਰਹੀ ਹੈ 14ਵੇਂ ਸਾਲ ਦਾ ਇਹ ਵੱਡਾ ਕਬੱਡੀ ਕੱਪ ਨਡਾਲੇ ਦੀ ਸਰਜ਼ਮੀਨ ਜ਼ਿਲ੍ਹਾ ਕਪੂਰਥਲਾ। ਉਧਰ ਪ੍ਰੀਤਮ ਸਿੰਘ ਜੀ ਪ੍ਰੀਤਾ ਨਡਾਲਾ ਸ਼ੁਭ ਹੱਥਾਂ ਦੇ ਨਾਲ ਰਿਬਨ ਕੱਟਣ ਦੀ ਰਸਮ ਪੂਰੀ ਕਰ ਰਹੇ ਨੇ ਕਿ ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਮਾਰੀ ਟੋਨਾ ਕਬੱਡੀ ਤੇ ਕਪੂਰਥਲਾ, ਚੀਜ਼ਾਂ ਕੋਈ ਦੋ ਨਾ, ਤਾੜੀਆਂ ਮਾਰਦੀ ਜ਼ੋਰ ਦੇ ਨਾਲ। ਸੋ ਦਲਜੀਤ ਸਿੰਘ ਜੀ ਨਡਾਲਾ ਸਾਹਿਬ, ਉਹਨਾਂ ਦੇ ਸਾਰੇ ਸਾਥੀ ਇਸ ਵੇਲੇ ਖੇਡ ਮੈਦਾਨ ਦੇ ਨਾਲ ਜੁੜ ਕੇ ਇਸ ਕਬੱਡੀ ਕੱਪ ਦਾ ਜੋ ਉਦਘਾਟਨ ਕੀਤਾ ਗਿਆ ਹੈ, ਮੈਂ ਵਿਸ਼ੇਸ਼ ਤੌਰ ਦੇ ਉੱਪਰ ਬਹੁਤ ਬਹੁਤ ਧੰਨਵਾਦ ਕਰਦਾ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਦਲਜੀਤ ਭਾਜੀ ਵੱਲੋਂ, ਜਿਨ੍ਹਾਂ ਨੇ ਅੱਜ ਦੇ ਇਸ 14ਵੇਂ ਸਾਲ ਦੇ ਵੱਡੇ ਕਬੱਡੀ ਕੱਪ ਦੇ ਵਿੱਚ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਵੱਡੇ ਸਹਿਯੋਗ ਪਾਏ ਨੇ। ਔਰ ਇਸ ਵੇਲੇ ਵੇਖਦੇ ਵੀ ਗੁਬਾਰੇ ਜਿਹੜੇ ਆ ਉਹ ਹਵਾ ਦੇ ਵਿੱਚ ਛੱਡੇ ਜਾਣਗੇ, ਇੱਕ ਸੰਦੇਸ਼ ਹੈ ਔਰ ਸਾਡੇ ਇਲਾਕੇ ਨੂੰ ਵੀ ਕਬੱਡੀ ਕੱਪ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚੋ ਇਸ ਕਬੱਡੀ ਕੱਪ ਦੇ ਲਈ।
ਬੋਲੇ ਸੋ ਨਿਹਾਲ।
ਇਹ ਗੂੰਜਾਂ ਗੂੰਜ ਰਹੀਆਂ ਨੇ ਕਬੱਡੀ ਦੀਆਂ, ਕਬੱਡੀ। ਹਾਂਜੀ, ਵਿਕਰਮ ਸਿੰਘ ਜੀ ਕਾਨੂੰਗੋ ਸਾਹਿਬ, ਬਹੁਤ ਵੱਡਾ ਸਹਿਯੋਗ ਹੈ ਇਹਦੇ ਇਸ ਕਬੱਡੀ ਕੱਪ ਦੇ ਵਾਸਤੇ, ਬਹੁਤ ਵੱਡਾ।
ਆਪਣੇ ਸਾਰੇ ਹੀ ਦੋਸਤਾਂ ਮਿੱਤਰਾਂ ਦੇ ਨਾਲ ਸਾਡੇ ਕੋਲ ਪਹੁੰਚੇ ਆ, ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ, ਮੋਸਟ welcome ਹੈ ਜੀ।
ਹਾਂਜੀ, ਜੱਫੇ ਵੱਧ ਲੱਗਣਗੇ।
ਸਾਡੇ ਬਹੁਤ ਹੀ ਅਜ਼ੀਜ਼ ਘੁੰਮਣ ਭਾਜੀ, ਇਕਬਾਲ ਸਿੰਘ ਢੀਂਡਸਾ ਜੀ, ਰਾਣਾ ਭਾਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਸਤਿ ਸ਼੍ਰੀ ਅਕਾਲ।
ਹਾਂਜੀ, ਬਹਾਦਰ ਸਿੰਘ ਜੀ ਭਾਜੀ ਕੈਨੇਡਾ ਤੋਂ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ। ਘੁੰਮਣ ਭਾਜੀ, ਇਕਬਾਲ ਸਿੰਘ ਜੀ ਢੀਂਡਸਾ, ਰਾਣਾ ਭਾਜੀ ਕੈਨੇਡਾ ਤੋਂ ਤੇ ਸਰਦਾਰ ਬਹਾਦਰ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ।
ਅੰਮ੍ਰਿਤ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਬਲਪੁਰੀਆਂ ਵਾਲਾ ਲੱਡਾ ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਹੈ। ਬਲਪੁਰੀਆ ਪਿੰਡ ਹੈ ਜ਼ਿਲ੍ਹੇ ਗੁਰਦਾਸਪੁਰ ਦਾ। ਔਰ ਦੂਜੇ ਪਾਸੇ ਰਸੂਲਪੁਰੀਆ ਲੱਭਾ ਹੈ। ਆਓ ਸਾਹਮਣੇ ਕਹਿੰਦੇ ਫੜ ਗਿਆ ਲੱਕ। ਮੈਂ ਤੇ ਪਹਿਲਾਂ ਦੱਸਿਆ ਬਾਗੜੀਆਂ ਵਾਲਾ, ਅੱਜ ਜੱਫਿਆਂ ਦੇ ਰਿਕਾਰਡ ਟੁੱਟ ਜਾਣਗੇ ਕਿਉਂਕਿ ਜਾਫੀਆਂ ਵਾਲਾ ਮੈਦਾਨ ਹੈ। ਥੋੜੇ ਮੇਰੇ ਵੀਰੋ ਅੱਗੇ ਤੇ ਸਖਤ ਮੈਦਾਨਾਂ ਹੁੰਦੀਆਂ ਹਰ ਰੋਜ਼, ਪਰ ਅੱਜ ਕਹਿੰਦੇ ਗਰਾਊਂਡ ਥੋੜੀ ਪੋਲੀ ਹੈ, ਪਰ ਜਦੋਂ ਮੈਚ ਹੋਣਗੇ।
ਸਾਡੇ ਬਹੁਤ ਹੀ ਅਜ਼ੀਜ਼ ਸਰਦਾਰ ਵਜ਼ੀਰ ਸਿੰਘ ਜੀ,
ਉਹ ਜਿਹੜੇ ਜਿਹੜੇ ਸ਼ਾਜੀ ਦੀ ਖੇਡ ਨੂੰ ਪਿਆਰ ਕਰਦੇ ਆ, ਤਾੜੀ ਵੱਜੀ ਸਾਰੀ।
ਹਾਂਜੀ, ਸਾਡੇ ਪਿਆਰੇ ਮਿੱਤਰ ਰਾਜੂ ਰਸੂਲਪੁਰ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਦੱਸਿਆ ਸੀਗਾ।
ਓ ਸ਼ਾਜੀ, ਓ ਸ਼ਾਜੀ ਤੇ ਮਨ ਦੇ ਦਰਮਿਆਨ ਮੁਕਾਬਲਾ ਮੇਰੇ punjabi ਵੀਰੋ ਚੱਲਦਾ ਖੇਡ ਮੈਦਾਨ ਦੇ ਵਿੱਚ।
ਘੁੰਮਣ ਭਾਜੀ, ਹਾਂਜੀ, ਜਲੰਧਰ ਤੋਂ,
ਹੁੰਦੀ ਬੱਲੇ ਬੱਲੇ, ਹੁੰਦੀ ਬੱਲੇ ਬੱਲੇ, ਓ ਸਿਰਾ ਹੋ ਗਿਆ, ਓ ਨਰਾਲੇ ਚ ਸਿਰਾ ਹੋ ਗਿਆ।
ਰਾਣਾ ਜੀ ਕੈਨੇਡਾ ਤੋਂ ਤੇ ਸਰਦਾਰ ਬਹਾਦਰ ਸਿੰਘ ਜੀ, ਇਕਬਾਲ ਸਿੰਘ ਜੀ ਢੀਂਡਸਾ ਸਾਹਿਬ ਕੈਨੇਡਾ ਜਲੰਧਰ ਤੋਂ, ਉਹ ਸਾਡੇ ਦਰਮਿਆਨ ਪਹੁੰਚੇ ਆ। ਉਹਨਾਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਨਾਲ ਦੀ ਨਾਲ ਜੀ।
ਤੇ ਜੇ ਅਸੀਂ ਨਾ ਇਸ ਸਿਸਟਮ ਖਿਲਾਫ ਬੋਲੇ ਨਾ ਤੇ ਫਿਰ ਔਖਾ ਹੋ ਜਾਣਾ। ਫਿਰ ਜਦੋਂ ਘਰੇ ਬੈਠੇ ਪਛਤਾਵਾਂਗੇ, ਸੋਚਾਂਗੇ ਵੀ ਯਾਰ ਜੇ ਕਿਤੇ ਉਦੋਂ ਬੋਲ ਲੈਂਦੇ। ਪਰ ਮੈਂ ਤੁਹਾਨੂੰ ਸ਼ਾਬਾਸ਼ੀ ਦੇਣੀ ਚਾਹੁੰਦਾ ਕਿਉਂਕਿ ਤੁਹਾਡਾ ਛੋਟਾ ਭਰਾ ਮੈਂ ਤੇ ਕੋਈ ਬੜਾ ਵੱਡਾ ਨਹੀਂ ਹੈ, ਪਰ ਜੇਕਰ
ਗੱਲ ਹੈ ਵੀ ਦਲਜੀਤ ਸਿੰਘ ਨਡਾਲਾ ਹਰ ਸਾਲ ਇਹ ਕਬੱਡੀ ਟੂਰਨਾਮੈਂਟ ਫਰੈਂਡਸ ਸਪੋਰਟਸ ਕਲੱਬ ਦੇ ਨਾਂ ਤੇ ਆਪਣੇ ਸਾਥੀਆਂ ਦੇ ਨਾਲ ਇਹ ਸਾਰਾ ਆਯੋਜਿਤ ਕਰਦੇ ਆ ਔਰ ਮੈਨੂੰ ਬੜੀ ਖੁਸ਼ੀ ਆ ਕਿ ਇਹ ਨੌਜਵਾਨ ਆਪਣੇ NRI ਵੀਰ ਔਰ ਇਹਨਾਂ ਦੇ ਜਿਹੜੇ ਸਹਿਯੋਗੀ ਆ, ਉਹਨਾਂ ਨੂੰ ਨਾਲ ਲੈ ਕੇ ਇੱਕ ਮੁਹਿੰਮ ਸਪੋਰਟਸ ਦੀ, ਕਿੰਨੇ ਸਾਲ ਹੋ ਗਏ ਨਡਾਲਾ ਸਾਹਿਬ?
14ਵਾਂ ਜੀ।
14ਵਾਂ, 14 ਸਾਲ ਤੋਂ ਲਗਾਤਾਰ ਇਹ ਕਰਵਾ ਰਹੇ ਆ। ਇਹ ਕੋਈ ਛੋਟੀ ਬਾਤ ਨਹੀਂ। ਔਰ ਮੈਨੂੰ ਯਾਦ ਹੈ ਕਿ ਕੁਝ ਸਾਲ ਪਹਿਲਾਂ ਮੈਂ ਆਇਆ ਤੇ ਉਦੋਂ ਆ ਤਾਂ ਨਹੀਂ ਸੀ।
ਨਹੀਂ, ਇਹ ਤੁਸੀਂ ਬਣਾਇਆ ਜੀ, ਇਹ ਦਿੱਤਾ ਜੀ।
ਇਹ
ਇਹ
ਗੋਰਾ ਗਿੱਲ ਜੀ ਨੇ, ਭਾਵੇਂ ਪਾਰਟੀ ਭਾਵੇਂ ਮਹਾਰਾਜਾ ਇਹਨਾਂ ਨੂੰ ਨਾਲ ਲੈ ਗਿਆ, ਉਹ ਗੱਲ ਵੱਖਰੀ ਆ, ਲੇਕਿਨ ਇਹ ਕਾਂਗਰਸ ਸੀਗਾ, ਮੈਂ ਵੀ ਕਾਂਗਰਸ ਸੀਗਾ ਤੇ ਕਾਂਗਰਸ ਪਾਰਟੀ ਨੇ ਬਣਾਇਆ ਤੇ ਅੱਜ ਉਸ ਮੰਚ ਦੇ ਉੱਤੇ ਆਪਾਂ ਬੈਠੇ ਆ, ਜ਼ਿੰਦਗੀ 'ਚ ਫੇਰ ਮੌਕਾ ਮਿਲਿਆ ਤੇ ਇਹਨੂੰ ਹੋਰ ਵੱਡਾ ਕਰਾਂਗੇ।
ਤੁਹਾਡੇ ਥਰੂ ਗੋਰੇ ਗਿੱਲ ਨੇ ਬਣਾਇਆ ਜੀ।
ਇਹ ਸੋਚ ਦਲਜੀਤ ਨਡਾਲੇ ਦੀ ਆ ਤੇ ਵਧਾਈ ਦਿੰਦਾ ਦਲਜੀਤ ਨਡਾਲਾ ਨੂੰ ਕਿ ਬੜੇ ਅੱਛੇ ਅੱਛੇ ਟੀਮਾਂ ਅੱਜ ਇੱਥੇ ਖੇਡਣ ਆ ਰਹੀਆਂ ਤੇ ਰੌਣਕਾਂ ਪੂਰੀਆਂ ਲੱਗੀਆਂ। ਹਰਦੇਵ ਸਿੰਘ ਜੀ ਸ਼ੇਰੋਵਾਲੀ MLA Shahkot ਵੀ ਇੱਥੇ ਮੌਜੂਦ ਨੇ, ਆਪਣਾ ਪਿਆਰ ਆਸ਼ੀਰਵਾਦ ਆਪਣੇ ਛੋਟੇ ਵੀਰ ਦਲਜੀਤ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਦੇਣ ਲਈ ਆਏ ਆ। ਤੇ ਖੇਡਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਔਰ ਦਲਜੀਤ ਉਹ ਨੌਜਵਾਨ ਹੈ ਜਿਹੜਾ ਚੰਗੇ ਕੰਮ ਕਰਨ ਤੋਂ ਔਰ ਨੌਜਵਾਨ ਸਾਥੀਆਂ ਦਾ ਸਾਥ ਦੇਣ ਤੋਂ ਕਦੇ ਵੀ ਪਿੱਛੇ ਨਹੀਂ ਹਟਿਆ। ਮੈਂ ਦਿਲੋਂ ਸ਼ੁਭਕਾਮਨਾਵਾਂ ਦਿੰਦਾ ਕਿ ਇਹ ਨੌਜਵਾਨ ਅੱਗੇ ਵਧੇ ਔਰ ਆਪਣੇ ਪਿੰਡ ਨਡਾਲੇ ਦਾ, ਪਿੱਛੋਂ ਭਾਵੇਂ ਇਹ ਸਠਿਆਲੇ ਦਾ, ਲੇਕਿਨ ਆ ਕੇ ਹੁਣ ਤਾਂ ਨਡਾਲੇ ਵਾਲਾ ਇਹ ਆਪਣੇ ਪਿੰਡ ਨੂੰ ਅੱਗੇ ਵਧਾਵੇ।
ਰਾਣਾ ਸਾਹਿਬ, ਦੇਖਣ ਜਾ ਰਿਹਾ ਕਿ Punjab ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਸ ਦੇ ਬਾਰੇ ਤੁਹਾਡੀ ਕੀ ਸੋਚ, ਕੀ ਕਹਿਣਾ ਨਵੀਂ ਜਨਰੇਸ਼ਨ ਨੂੰ?
ਦੇਖੋ, ਨਸ਼ਿਆਂ ਦਾ ਦਰਿਆ ਜਿਹੜਾ ਵਿਕ ਰਿਹਾ, ਉਹਦੇ 'ਚ ਜਿੰਨੇ ਸਿਆਸੀ ਬੰਦੇ ਜਿਨ੍ਹਾਂ ਦਾ ਨਾਂ ਜਾਂ ਸੰਬੰਧ ਨਸ਼ਿਆਂ ਨਾਲ ਹੈ, ਉਹਨਾਂ ਨੂੰ ਯਾਰ ਖੁਦ ਛੱਡ ਦੇਣੀ ਚਾਹੀਦੀ ਹੈ ਰਾਜਨੀਤੀ ਔਰ ਨਸ਼ਿਆਂ ਤੋਂ ਦੂਰ ਸਾਨੂੰ ਆਪਣੇ ਪੰਜਾਬੀਆਂ ਨੂੰ,
ਸਾਡੇ ਦਰਮਿਆਨ ਪਹੁੰਚੇ ਆ ਡੱਬੂ ਜੀ
ਨੌਜਵਾਨਾਂ ਨੂੰ ਰੱਖਣ ਦੀ ਪੂਰੀ ਚੇਸ਼ਟਾ ਕਰਨੀ ਚਾਹੀਦੀ ਹੈ। ਸਰਕਾਰਾਂ ਕੱਲੀਆਂ ਕੁਝ ਨਹੀਂ ਕਰ ਸਕਦੀਆਂ ਔਰ ਸਰਕਾਰ ਤਾਂ ਤੀਜੀ ਆ ਗਈ, ਪਹਿਲਾਂ ਅਕਾਲੀ ਦਲ ਦੀ ਸੀ, ਫਿਰ ਕਾਂਗਰਸ ਦੀ ਸੀ, ਹੁਣ ਆਮ ਆਦਮੀ ਪਾਰਟੀ ਦੀ ਆ ਗਈ। ਇਹਦੇ ਵਿੱਚ ਨਸ਼ਾ ਵਧਿਆ, ਲੇਕਿਨ ਸਰਕਾਰ ਕੱਲੀ ਨੂੰ ਜ਼ਿੰਮੇਵਾਰ ਠਹਿਰਾਈਏ ਇਹ ਵੀ ਕੋਈ ਗੱਲ ਨਹੀਂ। ਗੱਲ ਤੇ ਇਹ ਆ ਕਿ ਬਈ ਸਾਰਾ ਸਮਾਜ ਨਿਸ਼ਚੈ ਕਰੇ ਕਿ ਅਸੀਂ ਡਰੱਗ 'ਚ ਜਿਹੜੇ ਮੁੰਡੇ ਫਸੇ ਉਹਨਾਂ ਨੂੰ ਬਾਹਰ ਕੱਢਣ ਲਈ ਆਪਾਂ ਯੋਗਦਾਨ ਪਾਉਣਾ। ਔਰ ਮਾਤਾ ਪਿਤਾ ਦੀ ਵੀ ਬੜੀ ਬੜੀ ਜ਼ਿੰਮੇਵਾਰੀ ਬਣਦੀ ਆ। ਪੁਲਿਸ ਵੀ ਭੱਜ ਨਹੀਂ ਸਕਦੀ ਆਪਣੀ ਜ਼ਿੰਮੇਵਾਰੀ ਤੋਂ। ਤੋਂ ਸਾਰੇ ਰਲ ਕੇ ਆਪਾਂ ਨਸ਼ਿਆਂ ਨੂੰ ਦੂਰ ਕਰਨ ਦੀ ਗੱਲ ਕਰੀਏ। ਤੇ ਇਹੀ ਮੈਂ ਸ਼ੁਭਕਾਮਨਾਵਾਂ ਮੇਰੀਆਂ ਕਿ ਵੀ ਲੋਕ ਜਿਹੜੇ ਨੌਜਵਾਨ ਨੇ ਉਹ ਖੇਡਾਂ ਨਾਲ ਜੁੜਨ, ਨਸ਼ਿਆਂ ਤੋਂ ਦੂਰ ਰਹਿਣ।
ਬਿਲਕੁਲ ਸਰ, ਬਿਲਕੁਲ, ਧੰਨਵਾਦ ਸਰ। ਮਹਿਮਾਨ ਬਣ ਕੇ ਆਏ ਹੋ ਅੱਜ ਇੱਥੇ।
ਸਾਧ ਦਲਜੀਤ ਸਿੰਘ ਨਡਾਲਾ 14ਵਾਂ ਕਬੱਡੀ ਕੱਪ ਕਰਵਾ ਰਿਹਾ ਨਗਰ ਨਡਾਲੇ ਦੇ ਵਿੱਚ। ਬੜਾ ਵੱਡਾ ਉਪਰਾਲਾ, ਖੇਡ ਪ੍ਰੇਮੀਆਂ ਨੂੰ ਮੌਕਾ ਮਿਲਦਾ ਇਹ ਖੇਡ ਦੇਖਣ ਦਾ, ਤੇ ਅੱਜ ਇਹ ਆਪਣੇ ਸਾਰੇ NRI ਭਰਾਵਾਂ ਨੂੰ, ਸਾਥੀਆਂ ਨੂੰ ਨਾਲ ਲੈ ਕੇ, ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਨਡਾਲਾ ਸਾਹਿਬ ਜੋ ਦਲਜੀਤ ਸਿੰਘ ਜੀ ਉਪਰਾਲਾ ਕਰ ਰਹੇ ਆ, ਮੈਂ ਸਮਝਦਾ ਇਹ 'ਚ ਬਹੁਤ ਵੱਡਾ ਇਹਨਾਂ ਦਾ ਸ਼ਲਾਘਾਯੋਗ ਕਦਮ ਹੈ, ਜਿੱਥੇ ਪਲੇਅਰਾਂ ਨੂੰ ਸਤਿਕਾਰ ਦੇਣਾ, ਉੱਥੇ ਸਾਰਿਆਂ ਨੂੰ ਸੱਦਾ ਪੱਤਰ ਦੇ ਕੇ ਮਾਣ ਬਖਸ਼ਣਾ, ਤੇ ਮੈਂ ਸਮਝਦਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਤੇ ਮੈਂ ਅੱਜ ਇਸ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਪੇਸ਼ ਕਰਦਾ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਸਰਦਾਰ ਦਲਜੀਤ ਸਿੰਘ ਨਡਾਲਾ ਹੋਰ ਉੱਚੀਆਂ ਬੁਲੰਦੀਆਂ ਨੂੰ ਛੂਹੇ ਤੇ ਇਦਾਂ ਹੀ ਸਾਰਿਆਂ ਨੂੰ ਇਕੱਠੇ ਕਰਕੇ ਅੱਗੇ ਵਧਦਾ ਰਵੇ ਤੇ ਪਿਆਰ ਸਾਰਿਆਂ ਤੋਂ ਲੈਂਦਾ ਰਵੇ। ਤੇ ਬੜਾ ਸਾਰੀ ਸੰਗਤ ਦਾ ਧੰਨਵਾਦ, ਤੁਹਾਡਾ ਮੀਡੀਆ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੋਰਾ ਜੀ, ਅੱਜ
ਖੁਸ਼ੀਆਂ ਭਰਾ ਦਿਨ ਆ ਕਿ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ ਪ੍ਰਾਪਤ ਨਡਾਲਾ ਵਿਖੇ ਅੱਜ ਦੁਬਾਰਾ ਫਿਰ 2 ਸਾਲਾਂ ਦੇ ਗੈਪ ਤੋਂ ਬਾਅਦ ਮੇਲੇ ਲੱਗੇ ਆ। ਤੁਸੀਂ ਉਤਸ਼ਾਹ ਦੇਖੋ ਇਲਾਕੇ ਦੀਆਂ ਸੰਗਤਾਂ ਵਿੱਚ ਕਿੰਨਾ ਆ। ਤੇ ਇਹ ਟੂਰਨਾਮੈਂਟ ਸਾਡੀ ਜਿਹੜੇ ਨਿੱਕੇ ਨਿੱਕੇ ਬੱਚੇ ਜਿਹੜੇ ਪਹਿਲਾਂ ਖੇਡ ਕੇ ਗਏ ਆ ਤੇ ਹੋਰ ਬੱਚੇ ਜਿਹੜੇ ਸਾਰੇ ਬੈਠੇ ਆ, ਇਹ ਉਹਨਾਂ ਲਈ ਪ੍ਰੇਰਨਾ ਦਿੰਦਾ ਆ ਕਿ ਖੇਡਾਂ ਦੇ ਪ੍ਰਤੀ ਇਹਨਾਂ ਬੱਚਿਆਂ ਦਾ ਉਤਸ਼ਾਹ ਵੱਧਦਾ ਆ। ਤੇ ਅੱਜ ਇਹ ਬਹੁਤ ਵੱਡਾ ਦਿਨ ਆ ਤੇ ਅਸੀਂ ਅੱਜ ਇਸ ਟੂਰਨਾਮੈਂਟ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਮੁੱਖ ਮਹਿਮਾਨ ਰਾਣਾ ਗੁਰਜੀਤ ਸਿੰਘ ਜੀ ਅਤੇ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ ਜੀ ਸ਼ਾਹਕੋਟ ਤੋਂ। ਇਹ ਇਹਨਾਂ ਨੇ ਬਹੁਤ ਕਮੇਟੀ ਦੀ ਸੱਦਾ ਪੱਤਰ ਦੇ ਉੱਤੇ ਅੱਜ ਹਾਜ਼ਰੀਆਂ ਭਰੀਆਂ ਵਾ। ਇਹਨਾਂ ਦਾ ਬਹੁਤ ਬਹੁਤ ਨਡਾਲਾ ਪਹੁੰਚਣ ਤੇ ਜੀ ਆਇਆਂ ਅਤੇ ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਇਸ ਮੇਲੇ ਦਾ ਵਿੱਚ ਹਾਜ਼ਰੀ ਭਰ ਕੇ ਤੇ ਸਾਰੀ ਹੌਸਲਾ ਅਫਜ਼ਾਈ ਕੀਤੀ ਆ। ਤੇ ਸਾਰੇ ਨਡਾਲਾ ਵਾਸੀਆਂ ਨੂੰ, ਦਲਜੀਤ ਸਿੰਘ ਨਡਾਲਾ, ਜੈ ਜਗਤ ਜੋਸ਼ੀ ਨੂੰ, ਇਹਨਾਂ ਦੀ ਟੀਮ ਨੂੰ ਲੱਖ ਲੱਖ ਵਧਾਈ। ਇਸੇ ਤਰ੍ਹਾਂ ਹੀ ਇਹ ਹਰ ਸਾਲ ਟੂਰਨਾਮੈਂਟ ਕਰਾਉਂਦੇ ਰਹਿਣ ਤੇ ਨਵੇਂ ਬੱਚੇ ਜਿਹੜੇ ਹੈਗੇ ਆ, ਸਾਡੇ ਯੰਗਸਟਰ ਆ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਉਹ ਖੇਡਾਂ ਦੇ ਪ੍ਰਤੀ ਉਹਨਾਂ ਦਾ ਜਿਹੜਾ ਝੁਕਾਅ ਜਿਹੜਾ ਵਧੇ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਅੱਜ ਦੇ ਟੂਰਨਾਮੈਂਟ ਦੀ ਵਧਾਈ ਹੋਵੇ। ਬਹੁਤ ਬਹੁਤ ਲੀਡਰ ਸਾਹਿਬਾਨ ਜਿਸ ਪਾਰਟੀ ਨੂੰ ਬਿਲੋਂਗ ਕਰਦਾ, ਜਿਹੜੀ ਸੱਤਾ ਦੇ ਵਿੱਚ ਹੁੰਦੀ ਆ, ਉਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਇਲਾਕੇ ਦੀ ਡਿਵੈਲਪਮੈਂਟ ਤੇ ਜਿਹੜੇ ਰਸਤੇ ਮੁੱਖ ਮਾਰਗ ਨੇ ਉਹਨਾਂ ਦੀ ਰਿਪੇਅਰ ਜਾਂ ਉਹਨਾਂ ਨੂੰ ਨਵਾਂ ਕਰਨ ਕਰਕੇ ਦੇਣਾ। ਇਸ ਵਕਤ ਮੌਜੂਦਾ ਜਿਹੜੀ ਸਰਕਾਰ ਆ, ਉਹ ਮੈਂ ਸਮਝਦਾ ਵਾਂ ਕਿ ਵਿਕਾਸ ਦੇ ਨਾਂ ਦੇ ਉੱਤੇ ਬਿਲਕੁਲ ਫੇਲ ਹੋ ਚੁੱਕੀ ਆ। ਬਹੁਤ ਮਾੜਾ ਹਾਲ ਆ। ਮੈਂ ਤੇ ਅਪੀਲ ਹੀ ਕਰ ਸਕਦਾ ਕਿ ਰੋਜ਼ ਐਕਸੀਡੈਂਟ ਹੁੰਦੇ ਆ ਤੇ ਇਹਨੂੰ ਜਲਦੀ ਤੋਂ ਜਲਦੀ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਪਰ ਬੜਾ ਅਫਸੋਸ ਦੀ ਗੱਲ ਆ ਕਿ ਇਹ ਲੰਮੇ ਸਮੇਂ ਤੋਂ ਹਜੇ ਤੱਕ ਇਹਦੇ ਬਾਰੇ ਧਿਆਨ ਨਹੀਂ ਦਿੱਤਾ ਗਿਆ।
ਧੰਨਵਾਦ।